ਇੱਕ ਵਾਰ ਦੀ ਗੱਲ ਆ, ਕਿਸੇ ਗਰੀਬ ਪਰਿਵਾਰ ਨੇ ਪਲਾਟ ਲੈ ਲਿਆ ਘਰ ਪਾਉਣ ਵਾਸਤੇ, ਤੇ ਘਰ ਪਾਉਣ ਤੋਂ ਬਾਅਦ ਜਦੋਂ ਉਹਨਾਂ ਕੋਲੇ ਗੁੰਜਾਇਸ਼ ਨਾ ਰਹੀ ਘਰ ਪਾਉਣ ਦੀ, ਉਹਨੇ ਕਿਸੇ ਸਿਆਣੇ ਬੰਦੇ ਤੋਂ ਸਲਾਹ ਲਈ ਵੀ ਜੀ ਹੁਣ ਇਹ ਖਾਲੀ ਪਲਾਟ ਦਾ ਵੀ ਮੈਂ ਕੀ ਕਰਾਂ। ਉਹ ਕਹਿੰਦੇ ਵੀ ਤੂੰ ਇਹਦੇ ਦਰਖਤ ਲਾ ਦੇ। ਉਹਨੇ ਗੱਲ ਅੱਧ ਪਚੱਧੀ ਸੁਣ ਕੇ ਚਲਾ ਗਿਆ ਤੇ ਦਰਖਤ ਲਿਆ ਕੇ ਲਾ ਤੇ। ਪੰਜ ਸੱਤ ਸਾਲਾਂ ਬਾਅਦ ਜਦੋਂ ਕੋਈ ਸਿਆਣਾ ਬੰਦਾ ਉਹਦੇ ਪਲਾਟ ਦੇ ਨਜ਼ਦੀਕ ਦੀ ਗੁਜ਼ਰਿਆ, ਵੀ ਤੂੰ ਪੁੱਛਿਆ ਉਹਨੂੰ ਵੀ ਤੂੰ ਆਹ ਕੀ ਕੀਤਾ? ਕਹਿੰਦਾ ਜੀ ਤੁਸੀਂ ਕਿਹਾ ਸੀ ਮੈਂ ਦਰਖਤ ਲਾ- ਦਰਖਤ ਲਾਉਣ ਨੂੰ, ਤੇ ਮੈਂ ਕਹਿੰਦਾ ਦਰਖਤ ਲਾ ਤੇ। ਉਹ ਕਹਿੰਦਾ ਮੈਂ ਤੈਨੂੰ ਦਰਖਤ ਲਾਉਣ ਨੂੰ ਕਿਹਾ ਸੀ, ਬਾਲਣ ਬੀਜਣ ਨੂੰ ਨਹੀਂ ਸੀ ਕਿਹਾ। ਵੀ ਆਹ ਤੇਰੀਆਂ ਤੀਹ ਤਾਂ ਡੇਕਾਂ ਨੇਗੀਆਂ, ਤਿੰਨ ਤੇਰੀਆਂ ਟਾਹਲੀਆਂ ਨੇ, ਵੀ ਤੂੰ ਆਹ ਕੀ ਕੀਤਾ? ਕਹਿੰਦਾ ਜੀ ਮੈਂ ਕਿਹਾ ਵੀ ਜਿਹੜੇ ਦਰਖਤ ਆਉਂਦੇ ਨੇ ਲਾ ਦਿੰਦੇ, ਦਰਖਤ ਤਾਂ ਦਰਖਤ ਹੀ ਹੁੰਦਾ। ਉਹ ਕਹਿੰਦਾ ਐ ਨਹੀਂ ਹੁੰਦੀ ਗੱਲ, ਗਧੇ ਘੋੜੇ ਦਾ ਮੁੱਲ ਇੱਕ ਨਹੀਂ ਹੁੰਦਾ। ਕਹਿੰਦਾ ਆਹ ਤੇਰੀਆਂ ਤੀਹ ਡੇਕਾਂ ਨੇਗੀਆਂ ਜਿਹੜੀਆਂ, ਇਹ ਸਸਤੀਆਂ ਵਿਕਣਗੀਆਂ, ਤੇਰੀਆਂ ਤਿੰਨ ਟਾਹਲੀਆਂ ਮਹਿੰਗੀਆਂ ਵਿਕਣਗੀਆਂ। ਕਹਿੰਦਾ ਤੂੰ ਸਾਰੀ ਗੱਲ ਨਹੀਂ ਉਸ ਦਿਨ ਸੁਣੀ ਤੇ ਹੁਣ ਤੇਰਾ ਬਹੁਤ ਜ਼ਿਆਦਾ ਘਾਟਾ ਪੈ ਜਾਊਗਾ, ਵੀ ਤੇਰੇ ਪਲਾਟ ਦੇ ਮੁੱਲ ਦੀ ਗੱਲ ਬਣ ਜਾਣੀ ਸੀਗੀ ਹੁਣ ਨੂੰ ਤਾਂ, ਵੀ ਤੂੰ ਕਾਹਲ ਦੇ ਵਿੱਚ ਆਪਦਾ ਨੁਕਸਾਨ ਕਰਾ ਲਿਆ। ਮੁੱਕਦੀ ਗੱਲ ਇਹ ਆ ਵੀ ਜੇ ਕੋਈ ਸਿਆਣਾ ਬੰਦਾ ਸਲਾਹ ਦਿੰਦਾ ਹੁੰਦਾ, ਉਹਦੀ ਸਲਾਹ ਧਿਆਨ ਨਾਲ ਸਮਝ ਲੈਣੀ ਚਾਹੀਦੀ ਆ, ਫੇਰ ਵਿਚਾਰਧਾਰਾ ਬਣਾ ਕੇ ਉਹਦੇ ਤੇ ਅਮਲ ਕਰਨਾ ਚਾਹੀਦਾ। ਐਵੇਂ ਤੱਤ ਪੜੱਤ ਦੇ ਵਿੱਚ ਕੋਈ ਕੰਮ ਨਹੀਂ ਕਰਨਾ ਚਾਹੀਦਾ।